ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Bansal's World ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਰਦੀਆਂ ਸ਼ੁਰੂ ਹੋ ਚੁੱਕੀਆਂ ਹਨ ਤੇ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ। ਲੜਕੀ ਨੂੰ ਅਕਸਰ ਫੇਸ਼ੀਅਲ ਕਰਵਾਉਣ ਲਈ ਪਾਰਲਰ ਵਿੱਚ ਜਾਣਾ ਪੈਂਦਾ ਹੈ, ਪਰ ਅੱਜ ਮੈਂ ਇੱਕ ਐਸੀ ਸਾਬਣ ਘਰ ਵਿੱਚ ਤਿਆਰ ਕਰ ਰਹੀ ਹਾਂ ਜਿਸ ਨੂੰ ਤੁਸੀਂ ਘਰ ਵਿੱਚ ਰੋਜ਼ ਪੰਦਰਾਂ ਤੋਂ ਵੀਹ ਦਿਨ ਲਗਾਓਗੇ ਤਾਂ ਤੁਹਾਨੂੰ ਫੇਸ਼ੀਅਲ ਵਾਲੀ ਗਲੋ ਮਿਲੇਗੀ ਤੇ ਤੁਹਾਨੂੰ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪਏਗੀ। ਇਸ ਲਈ ਮੈਂ ਇੱਕ ਪਪੀਤਾ ਲੈ ਕੇ ਆਈ ਹਾਂ। ਇਹ ਪੱਕਿਆ ਹੋਇਆ ਪਪੀਤਾ ਹੈ ਜੀ। ਇਸ ਪਪੀਤੇ ਦੀ ਮੈਂ ਇੱਕ ਅੱਜ ਸਾਬਣ ਤਿਆਰ ਕਰਾਂਗੀ। ਪੰਦਰਾਂ ਤੋਂ ਵੀਹ ਦਿਨ ਤੁਸੀਂ ਇਸ ਸਾਬਣ ਨਾਲ ਫੇਸ ਧੋਵੋਗੇ ਤਾਂ ਤੁਹਾਡਾ ਫੇਸ ਤੇ ਗਲੋ ਪਾਰਲਰ ਦੇ ਫੇਸ਼ੀਅਲ ਵਾਂਗੂ ਹੀ ਆ ਜਾਵੇਗਾ ਜੀ। ਚਲੋ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣ ਦੀ ਰੈਸਪੀ। ਦੋਸਤੋ, ਮੈਂ ਇੱਕ ਪਪੀਤਾ ਲਿੱਤਾ ਹੈ ਜੋ ਕਿ ਪੱਕਿਆ ਹੋਇਆ। ਕੱਚੇ ਪਪੀਤੇ ਦੀ ਆਪਾਂ ਸਾਬਣ ਨਹੀਂ ਬਣਾਉਣੀ ਕਿਉਂਕਿ ਉਸਦਾ ਰੰਗ ਸੋਹਣਾ ਨਹੀਂ ਬਣਦਾ। ਪੱਕਿਆ ਹੋਇਆ ਪਪੀਤਾ, ਇਸ ਤੋਂ ਵੀ ਜ਼ਿਆਦਾ ਪੱਕਿਆ ਹੋਵੇ, ਜਿਹੜਾ ਖਾਣ ਯੋਗ ਨਾ ਹੋਵੇ, ਉਸ ਦੀ ਵੀ ਸਾਬਣ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਮੈਂ ਇਸ ਨੂੰ ਦੋ ਸੌ ਪੰਜਾਹ ਗ੍ਰਾਮ ਪਪੀਤੇ ਨੂੰ ਕੱਟ ਰਹੀ ਹਾਂ ਜੀ। ਆ ਦੇਖੋ, ਇਸ ਵਿੱਚ ਸਾਰੇ ਮੈਂ ਬੀ ਕੱਢ ਲਵਾਂਗੀ ਤੇ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ। ਇਸ ਦੇ ਮੈਂ ਸਾਰੇ ਬੀ ਕੱਢ ਲਿੱਤੇ ਤੇ ਇਸ ਦੀ ਸਾਈਡ ਜੋ ਕਿ ਖਰਾਬ ਹੈ ਇਸ ਨੂੰ ਵੀ ਕੱਢ ਦਵਾਂਗੇ ਤੇ ਇਸ ਦਾ ਸਾਰਾ ਆਪਾਂ ਛਿਲਕਾ ਉਤਾਰ ਦਵਾਂਗੇ ਜੀ। ਦੋਸਤੋ, ਪਪੀਤਾ ਹੈ ਜਿਹੜਾ ਆਪਣੇ ਫੇਸ ਦੀ ਡੀਪ ਕਲੀਨਜ਼ਿੰਗ ਕਰੂਗਾ ਜੀ। ਜੋ ਵੀ ਆਪਣੇ ਪੋਰ, ਡਸਟ, ਸਕਿਨ ਖਰਾਬ ਹੋਵੇ ਸਾਰਿਆਂ ਨੂੰ ਸਾਫ਼ ਕਰ ਦੂਗਾ ਜੀ। ਪੁਰਾਣੇ ਜ਼ਮਾਨੇ ਵਿੱਚ ਤਾਂ ਪਪੀਤਾ ਹੀ ਹੱਥਾਂ ਬਾਹਾਂ ਤੇ ਰਗੜ ਦਿੱਤਾ ਜਾਂਦਾ ਸੀ, ਫੇਸ ਪਪੀਤੇ ਦੇ ਛਿਲਕੇ ਨਾਲ ਹੀ ਸਾਫ਼ ਕਰ ਦਿੱਤਾ ਜਾਂਦਾ ਸੀ, ਪਰ ਹੁਣ ਦੇ ਬੱਚੇ ਇਸ ਤਰ੍ਹਾਂ ਪਪੀਤੇ ਨੂੰ ਡਾਇਰੈਕਟ ਫੇਸ ਤੇ ਨਹੀਂ ਲਗਾਉਂਦੇ, ਇਸ ਕਰਕੇ ਇਸ ਦੀ ਸਾਬਣ ਬਣਾਈ ਜਾ ਰਹੀ ਹੈ ਜੀ। ਸਾਬਣ ਨਾਲ ਆਪਣੇ ਫੇਸ ਤੇ ਬਹੁਤ ਹੀ ਜ਼ਿਆਦਾ ਗਲੋ ਆ ਜਾਵੇਗੀ। ਇਸ ਵਿੱਚ ਕੋਈ ਕੈਮੀਕਲ ਨਹੀਂ ਹੁੰਦਾ, ਬਿਲਕੁਲ ਹਰਬਲ ਔਰਗੈਨਿਕ ਹੁੰਦੀ ਹੈ ਜੀ। ਬਹੁਤ ਹੀ ਵਧੀਆ, ਘੱਟ ਰੇਟ ਵਿੱਚ ਘਰ ਵਿੱਚ ਬਹੁਤ ਹੀ ਸਸਤੀ ਤਿਆਰ ਹੋ ਜਾਂਦੀ ਹੈ ਤੇ ਇਸ ਦਾ ਰਿਜ਼ਲਟ ਬਿਲਕੁਲ ਪਾਰਲਰ ਦੇ ਫੇਸ਼ੀਅਲ ਵਰਗਾ ਆਉਂਦਾ ਹੈ ਜੀ। ਇਸ ਵਿੱਚ ਨਾ ਹੀ ਮੈਂ ਕੋਈ ਪ੍ਰੀਜ਼ਰਵੇਟਿਵ ਪਾਵਾਂਗੀ, ਨਾ ਹੀ ਕੋਈ ਕੈਮੀਕਲ ਪਾਇਆ ਜਾਵੇਗਾ ਜੀ। ਬਿਲਕੁਲ ਨੈਚੁਰਲ ਫਰੂਟ ਦੀ ਇਹ ਸਾਬਣ ਬਣ ਕੇ ਤਿਆਰ ਹੋਵੇਗੀ। ਦੋਸਤੋ, ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਣਾ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਰ ਦੇਣਾ। ਆਹ ਦੇਖੋ, ਇਸ ਦੇ ਮੈਂ ਛਿਲਕੇ ਉਤਾਰ ਦਿੱਤੇ ਹੈ ਜੀ ਤੇ ਹੁਣ ਆਪਾਂ ਇਸ ਦੇ ਛੋਟੇ ਛੋਟੇ ਪੀਸ ਕੱਟ ਲਵਾਂਗੇ।
ਛੋਟੇ ਜਾਂ ਵੱਡੇ ਕੋਈ ਵੀ ਸਾਈਜ਼ ਕਰ ਲਓ, ਕਿਉਂਕਿ ਆਪਾਂ ਇਸ ਨੂੰ ਮਿਕਸੀ ਵਿੱਚ ਪੇਸਟ ਹੀ ਬਣਾਉਣਾ ਇਸ ਦਾ। ਦੋਸਤੋ, ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦੇਣਾ। ਤੁਹਾਡੀ ਇੱਕ ਲਾਈਕ ਨਾਲ ਮੈਨੂੰ ਮੋਰਲ ਸਪੋਰਟ ਮਿਲੂਗੀ ਤੇ ਮੈਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਲਈ ਬਣਾ ਕੇ ਲੈ ਕੇ ਆਵਾਂਗੀ, ਹਾਜ਼ਰ ਹੋਵਾਂਗੀ ਜੀ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਵੀ ਕਰ ਦੇਣਾ। ਆ ਦੇਖੋ ਜੀ, ਮੈਂ ਸਾਰੇ ਪੀਸ ਕੱਟ ਲਿੱਤੇ। ਹੁਣ ਮੈਂ ਇਸ ਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਇਸ ਦਾ ਇੱਕ ਚੰਗਾ ਜਿਹਾ ਫਾਈਨ ਜਿਹਾ ਪੇਸਟ ਬਣਾ ਲਵਾਂਗੀ। ਇਸ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ, ਕਿਉਂਕਿ ਪਪੀਤੇ ਵਿੱਚ ਆਪ ਹੀ ਪਾਣੀ ਹੁੰਦਾ ਹੈ ਜੀ। ਇਹ ਸਾਰੇ ਪੀਸ ਮੈਂ ਮਿਕਸੀ ਵਿੱਚ ਪਾ ਲਵਾਂਗੀ ਤੇ ਇਹਦਾ ਇੱਕ ਫਾਈਨ ਜਿਹਾ ਪੇਸਟ ਬਣਾ ਲਵਾਂਗੀ। ਬਿਨਾਂ ਪਾਣੀ ਤੋਂ ਇਸ ਨੂੰ ਬੀਟ ਕਰਨਾ ਹੈ ਜੀ। ਆ ਦੇਖੋ, ਆਪਣਾ ਫਾਈਨ ਪੇਸਟ ਬਣ ਕੇ ਤਿਆਰ ਹੋ ਚੁੱਕਾ ਹੈ। ਵੈਸੇ ਤਾਂ ਇਹ ਬਿਲਕੁਲ ਪੇਸਟ ਬਣ ਗਿਆ ਜੀ, ਫਿਰ ਵੀ ਆਪਾਂ ਇਸ ਨੂੰ ਛਲਣੀ ਵਿੱਚ ਛਾਣ ਲਵਾਂਗੇ ਤਾਂ ਜੋ ਕੋਈ ਗੁਠਲੀ ਨਾ ਰਹਿ ਗਈ ਹੋਵੇ। ਇੱਕ ਮੈਂ ਸੂਪ ਵਾਲੀ ਛਲਣੀ ਲੈ ਲਈ ਤੇ ਉਸ ਵਿੱਚ ਮੈਂ ਸਾਰਾ ਪੇਸਟ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਚਮਚ ਨਾਲ ਪ੍ਰੈਸ ਕਰ ਦੇਵਾਂਗੀ, ਉਹ ਛਲਣੀ ਤੋਂ ਨੀਚੇ ਚਲਾ ਜਾਵੇ ਤੇ ਉੱਪਰ ਬਿਲਕੁਲ ਕੱਲੀ ਗੁਠਲੀ ਹੀ ਰਹਿ ਜਾਵੇ। ਆ ਦੇਖੋ ਜੀ, ਆਹ ਗੁਠਲੀਆਂ ਸੀ, ਜੇ ਵਿੱਚ ਹੀ ਚਲੀ ਜਾਂਦੀ ਤਾਂ ਆਪਣੀ ਸਾਬਣ ਵਧੀਆ ਨਹੀਂ ਬਣਨੀ ਸੀ। ਇਸ ਕਰਕੇ ਇਸ ਨੂੰ ਮੈਂ ਪੌਣੀ ਵਿੱਚੋਂ ਛਾਣ ਲਿੱਤਾ ਹੈ ਤੇ ਸਾਰਾ ਆਪਣਾ ਸਾਫ਼ ਪੇਸਟ ਆਪਣੇ ਕੋਲ ਨੀਚੇ ਆ ਗਿਆ ਬਾਉਲ ਦੇ ਵਿੱਚ ਤੇ ਗੁਠਲੀਆਂ ਉੱਪਰ ਹੀ ਰਹਿ ਗਈਆਂ ਜੀ। ਆ ਦੇਖੋ ਜੀ, ਸਾਰੀਆਂ ਗੁਠਲੀਆਂ ਇਹਨੂੰ ਆਪਾਂ ਸੁੱਟ ਦੇਵਾਂਗੇ ਤੇ ਆਪਣੇ ਕੋਲ ਇੱਕ ਫਾਈਨ ਪੇਸਟ ਬਣ ਕੇ ਤਿਆਰ ਹੋ ਗਿਆ ਜੀ। ਇਸ ਦਾ ਕਲਰ ਵੀ ਬਹੁਤ ਸੋਹਣਾ ਹੈ। ਜਿੰਨਾ ਪਪੀਤਾ ਜ਼ਿਆਦਾ ਪੱਕਿਆ ਹੋਵੇਗਾ, ਓਨਾ ਹੀ ਉਸਦਾ ਕਲਰ ਵਧੀਆ ਹੋਵੇਗਾ। ਹੁਣ ਇੱਕ ਕੜਾਹੀ ਦੇ ਵਿੱਚ ਮੈਂ ਪਾਣੀ ਰੱਖ ਕੇ ਗੈਸ ਤੇ ਰੱਖ ਦਿੱਤਾ ਜੀ ਬੋਇਲ ਹੋਣ ਲਈ। ਮੈਂ ਢਾਈ ਸੌ ਗ੍ਰਾਮ ਪਪੀਤਾ ਲਿੱਤਾ ਸੀ, ਜਿਸ ਨੂੰ ਛਿਲਕਾ ਉਤਾਰ ਕੇ, ਬੀ ਕੱਢ ਕੇ ਤੇ ਛਲਣੀ ਵਿੱਚ ਛਾਣ ਕੇ ਆਪਣੇ ਕੋਲ ਸੌ ਗ੍ਰਾਮ ਇਹ ਬੈਟਰ ਬਚ ਗਿਆ ਜੀ, ਜੋ ਬਿਲਕੁਲ ਸਮੂਥ ਹੈ ਜੀ, ਇਸ ਵਿੱਚ ਕੋਈ ਗੰਢ ਨਹੀਂ ਹੈ। ਤੇ ਇਸ ਕਰਕੇ ਹੁਣ ਮੈਂ ਸੌ ਗ੍ਰਾਮ ਹੀ ਸੋਪ ਬੇਸ ਲਵਾਂਗੀ ਜੀ। ਇਹ ਆਪਣੇ ਕੋਲ ਟਰਾਂਸਪੇਰੈਂਟ ਹੈ ਜੀ, ਬਿਲਕੁਲ ਪਾਣੀ ਵਾਲੇ ਰੰਗ ਦੀ ਸੋਪ ਬੇਸ ਹੈ। ਇਸ ਵਿੱਚ ਜਿਸ ਕਲਰ ਦਾ ਵੀ ਫਰੂਟ ਜਾਂ ਕੋਈ ਸਬਜ਼ੀ ਕੋਈ ਪਾਓਗੇ, ਜਿਸ ਕਲਰ ਦੀ ਤੁਸੀਂ ਸਾਬਣ ਬਣਾਉਣੀ ਹੈ ਤੇ ਉਸੇ ਕਲਰ ਦੀ ਬਣ ਜਾਵੇਗੀ ਜੀ। ਮੈਂ ਹੁਣ ਇਹਦੇ ਵਿੱਚੋਂ ਸੌ ਗ੍ਰਾਮ ਸਾਬਣ ਕੱਟ ਲਵਾਂਗੀ।
ਤੇ ਇਸ ਦੇ ਛੋਟੇ ਛੋਟੇ ਕਿਊਬਸ ਬਣਾ ਲਾਂਗੇ ਆਪਾਂ। ਛੋਟੇ ਛੋਟੇ ਕਿਊਬਸ ਬਣਾਉਣ ਨਾਲ ਇਹ ਪਿਘਲਾਣੀ ਸੌਖੀ ਹੋ ਜਾਵੇਗੀ। ਤੇ ਛੇ ਦੇਖੋ ਜੀ, ਕਿੰਨੇ ਸੋਹਣੇ ਛੋਟੇ ਛੋਟੇ ਕਿਊਬਸ ਹੈ, ਮੈਂ ਕੱਟ ਲਿੱਤੇ ਹੈ ਜੀ। ਸੌ ਗ੍ਰਾਮ ਪਪੀਤੇ ਦੇ ਪਲਪ ਦੇ ਵਿੱਚ ਸੌ ਗ੍ਰਾਮ ਹੀ ਮੈਂ ਸਾਬਣ ਪਾ ਦੇਵਾਂਗੀ ਜੀ। ਪਾਣੀ ਦੇ ਵਿੱਚ ਮੈਂ ਬਾਉਲ ਰੱਖ ਦਿੱਤੇ ਜੀ ਤੇ ਇਸ ਵਿੱਚ ਮੈਂ ਸਾਰੀ ਸਾਬਣ ਪਾ ਦੇਵਾਂਗੀ ਜਿਹੜੀ ਆਪਾਂ ਮੈਲਟ ਕਰਨੀ ਹੈ। ਪੰਜ ਤੋਂ ਸੱਤ ਮਿੰਟਾਂ ਦੇ ਵਿੱਚ ਹੀ ਇਹ ਮੈਲਟ ਹੋ ਜਾਵੇਗੀ, ਕਿਉਂਕਿ ਸਾਬਣ ਬਹੁਤ ਸੌਫਟ ਹੁੰਦੀ ਹੈ ਜੀ। ਇਹ ਸਾਬਣ ਤੁਹਾਨੂੰ ਬਾਜ਼ਾਰ ਵਿੱਚ ਕਿਸੇ ਵੀ ਕਰਿਆਨਾ ਸਟੋਰ ਤੋਂ ਜਾਂ ਆਨਲਾਈਨ ਬਹੁਤ ਹੀ ਈਜ਼ੀਲੀ ਮਿਲ ਜਾਵੇਗੀ। ਦੋਸਤੋ, ਪਪੀਤਾ ਸਾਬਣ ਬਹੁਤ ਹੀ ਨੈਚੁਰਲ ਆਰਗੈਨਿਕ ਹੁੰਦੀ ਹੈ ਜੀ, ਬਹੁਤ ਹੀ ਵਧੀਆ ਹੈਗੀ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ। ਜਿਵੇਂ ਵੀ ਲਗਾਉਂਦੇ ਜਾਓਗੇ, ਉਵੇਂ ਉਵੇਂ ਆਪਣੇ ਫੇਸ 'ਤੇ ਗਲੋ ਆਉਂਦੀ ਜਾਵੇਗੀ ਜੀ। ਘਰ ਦਾ ਕੋਈ ਵੀ ਮੈਂਬਰ, ਛੋਟਾ ਵੱਡਾ, ਬੱਚੇ ਵੀ ਇਸ ਨੂੰ ਯੂਜ਼ ਕਰ ਸਕਦੇ ਹੈ ਜੀ। ਬੱਚਿਆਂ ਦੀ ਵੀ ਕੋਈ ਇਸ ਵਿੱਚ ਹਾਰਮਫੁਲ ਕੋਈ ਵੀ ਕੈਮੀਕਲ ਨਹੀਂ ਪਾਇਆ ਜਾਵੇਗਾ। ਸਾਰੀ ਹੀ ਆਰਗੈਨਿਕ ਹੈ ਜੀ, ਬਹੁਤ ਹੀ ਸਿੰਪਲ ਢੰਗ ਨਾਲ ਘਰ ਵਿੱਚ ਬਣਾਈ ਗਈ ਹੈ ਜੀ। ਬਾਜ਼ਾਰ ਵਿੱਚ ਜਦੋਂ ਆਪਾਂ ਕੋਈ ਸਾਬਣ ਲੈਂਦੇ ਹਾਂ ਤਾਂ ਉਹਦੇ ਵਿੱਚ ਪ੍ਰੀਜ਼ਰਵੇਟਿਵ ਪਾਏ ਹੁੰਦੇ, ਕੈਮੀਕਲ ਪਾਏ ਹੁੰਦੇ ਹੈ, ਪਰ ਘਰ ਵਿੱਚ ਕੋਈ ਵੀ ਕੈਮੀਕਲ ਨਹੀਂ ਪਾਇਆ ਜਾਵੇਗਾ। ਬਿਲਕੁਲ ਹੀ ਨੈਚੁਰਲ ਤਰੀਕੇ ਨਾਲ ਤੁਹਾਡੇ ਸਾਹਮਣੇ ਇਹ ਸਾਬਣ ਬਣ ਕੇ ਤਿਆਰ ਹੋਵੇਗੀ ਜੀ। ਕਿਸੇ ਤਰ੍ਹਾਂ ਦੇ ਫੇਸ 'ਤੇ ਦਾਗ ਧੱਬੇ, ਝੁਰੜੀਆਂ, ਛਾਈਆਂ, ਇਹ ਸਾਰੀਆਂ ਹੀ ਟਾਈਮ ਪੈ ਕੇ ਰੋਜ਼ ਰੂਟੀਨ 'ਚ ਵਰਤਣ ਨਾਲ ਇਸ ਸਾਬਣ ਨੂੰ ਤੁਹਾਡਾ ਫੇਸ ਬਿਲਕੁਲ ਕਲੀਅਰ ਹੋ ਜਾਵੇਗਾ ਅਤੇ ਫੇਸ਼ੀਅਲ ਦੀ ਤਰ੍ਹਾਂ ਹੀ ਗਲੋ ਕਰੇਗਾ। ਸਾਬਣ ਮੈਲਟ ਹੋਣੀ ਸ਼ੁਰੂ ਹੋ ਗਈ ਹੈ ਜੀ। ਦੋ ਤੋਂ ਤਿੰਨ ਮਿੰਟ ਵਿੱਚ ਇਹ ਪੂਰੀ ਤਰ੍ਹਾਂ ਨਾਲ ਮੈਲਟ ਹੋ ਜਾਵੇਗੀ। ਸਾਬਣ ਨੂੰ ਬਣਾਉਣ ਲਈ ਆਪਾਂ ਸਿਲੀਕਨ ਮੋਲਡ ਲਿੱਤਾ ਹੈ ਜੀ। ਕਿਸੇ ਵੀ ਸ਼ੇਪ ਦੀ ਤੁਸੀਂ ਸਾਬਣ ਤਿਆਰ ਕਰ ਸਕਦੇ ਹੋ ਜੀ। ਬਾਜ਼ਾਰ ਨਾਲੋਂ ਵੀ ਸੋਹਣੀਆਂ ਇਹ ਸਾਬਣਾਂ ਘਰ ਵਿੱਚ ਬਣ ਕੇ ਤਿਆਰ ਹੋਣਗੀਆਂ ਜੀ। ਇਸੇ ਤਰ੍ਹਾਂ ਮੇਰੇ ਕੋਲ ਇੱਕ ਰੋਜ਼ ਵਾਲਾ ਮੋਲਡ ਵੀ ਹੈ ਜੀ। ਤੁਸੀਂ ਇਸ ਮੋਲਡ ਦੇ ਵਿੱਚ ਵੀ ਪਾ ਕੇ ਸਾਬਣ ਤਿਆਰ ਕਰ ਸਕਦੇ ਹੋ, ਜੋ ਕਿ ਬਹੁਤ ਹੀ ਸੋਹਣੀ ਤੇ ਡਿਜ਼ਾਈਨਰ ਸਾਬਣ ਬਣ ਕੇ ਤਿਆਰ ਹੋ ਜਾਵੇਗੀ। ਇਸ ਦਾ ਪੀਲਾ ਮੋਲਡ ਵੀ ਹੈ ਤੇ ਪਿੰਕ ਮੋਲਡ ਵੀ ਹੈ। ਸਾਬਣ ਬੜੀ ਤੇਜ਼ੀ ਨਾਲ ਮੈਲਟ ਹੋਣੀ ਸ਼ੁਰੂ ਹੋ ਗਈ ਜੀ। ਇੱਕ ਤੋਂ ਦੋ ਮਿੰਟ ਵਿੱਚ ਪੂਰੀ ਤਰ੍ਹਾਂ ਮੈਲਟ ਹੋ ਜਾਵੇਗੀ। ਫਿਰ ਆਪਾਂ ਇਸ ਵਿੱਚ ਪਪੀਤੇ ਵਾਲਾ ਪਲਪ ਮਿਕਸ ਕਰ ਦੇਵਾਂਗੇ ਜੀ। ਆਪਣਾ ਸੋਪ ਬੇਸ ਪੂਰੀ ਤਰ੍ਹਾਂ ਮੈਲਟ ਹੋ ਚੁੱਕਿਆ ਹੈ ਜੀ ਤੇ ਹੁਣ ਇਸ ਵਿੱਚ ਮੈਂ ਪਾ ਦੇਵਾਂਗੀ ਆਪਣੇ ਪਪੀਤੇ ਵਾਲਾ ਪਲਪ। ਆਪਣਾ ਪਪੀਤਾ ਥੋੜ੍ਹਾ ਠੰਡਾ ਹੈ ਤੇ ਜਿਹੜਾ ਸੋਪ ਬੇਸ ਹੈ ਉਹ ਬਹੁਤ ਗਰਮ ਹੈ। ਇੱਕ ਵਾਰੀ ਥੋੜ੍ਹਾ ਜਿਹਾ ਇਹ ਜੰਮੇਗਾ ਸੋਪ ਬੇਸ ਠੰਡੇ ਪਪੀਤੇ ਕਾਰਨ, ਪਰ ਹੌਲੀ ਹੌਲੀ ਫਿਰ ਇਹ ਪੂਰੀ ਤਰ੍ਹਾਂ ਨਾਲ ਗਰਮ ਹੋ ਜਾਵੇਗਾ ਤੇ ਇਸ ਵਿੱਚ ਆਪਣਾ ਪਪੀਤੇ ਵਾਲਾ ਪਲਪ ਹੈ ਜਿਹੜਾ ਮਿਕਸ ਹੋ ਜਾਵੇਗਾ ਜੀ ਤੇ ਬਹੁਤ ਹੀ ਸੋਹਣਾ ਨੈਚੁਰਲ ਪਪੀਤੇ ਵਾਲੇ ਕਲਰ ਦੀ ਸਾਬਣ ਬਣ ਕੇ ਤਿਆਰ ਹੋ ਜਾਵੇਗੀ। ਤੁਸੀਂ ਚਾਹੋ ਤਾਂ ਕੋਈ ਥੋੜ੍ਹਾ ਜਿਹਾ ਔਰੰਜ ਫੂਡ ਕਲਰ ਪਾ ਕੇ ਇਸ ਨੂੰ ਤਿਆਰ ਕਰ ਸਕਦੇ ਹੋ, ਥੋੜ੍ਹੀ ਡਾਰਕ ਕਲਰ ਦੀ ਸਾਬਣ ਬਣਾਉਣੀ ਤਾਂ, ਪਰ ਮੈਂ ਇਸ ਵਿੱਚ ਕੋਈ ਫੂਡ ਕਲਰ ਨਹੀਂ ਪਾਇਆ, ਕੋਈ ਪ੍ਰੀਜ਼ਰਵੇਟਿਵ ਨਹੀਂ ਪਾਇਆ। ਬਿਲਕੁਲ ਨੈਚੁਰਲੀ ਮੇਰੀ ਔਰਗੈਨਿਕ ਪਪੀਤੇ ਦੀ ਜਿਹੜੀ ਸਾਬਣ ਹੈ ਬਣ ਕੇ ਤਿਆਰ ਹੋਵੇਗੀ ਜੀ। ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਨੂੰ ਵੀ ਸ਼ੇਅਰ ਕਰਨਾ ਜੀ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਬੈਲ ਦੇ ਬਟਨ ਨੂੰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਮੇਰੀਆਂ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ।
ਆਪਣਾ ਪਪੀਤੇ ਦਾ ਜੋ ਪਲਪ ਹੈ, ਸਾਰਾ ਚੰਗੀ ਤਰ੍ਹਾਂ ਸਾਬਣ ਦੇ ਵਿੱਚ ਮਿਕਸ ਹੋ ਚੁੱਕਾ ਹੈ। ਹੁਣ ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦੇਵਾਂਗੀ ਤੇ ਇਸ ਵਿੱਚ ਮੈਂ ਪਾਵਾਂਗੀ ਤਿੰਨ ਵਿਟਾਮਿਨ ਈ ਦੇ ਕੈਪਸੂਲ। ਘੱਟ ਤੋਂ ਘੱਟ ਦੋ ਕੈਪਸੂਲ ਤੇ ਵੱਧ ਤੋਂ ਵੱਧ ਚਾਰ ਕੈਪਸੂਲ ਇਸ ਵਿੱਚ ਪਾਉਣੇ ਆ। ਮੇਰੇ ਕੋਲ ਤਿੰਨ ਕੈਪਸੂਲ ਹੈ, ਇਸ ਕਰਕੇ ਮੈਂ ਤਿੰਨ ਕੈਪਸੂਲ ਇਸ ਵਿੱਚ ਪਾਉਣ ਲੱਗੀ ਹਾਂ ਜੀ। ਵਿਟਾਮਿਨ ਈ ਦਾ ਆਇਲ ਵੀ ਆਪਣੇ ਚਿਹਰੇ ਲਈ ਬਹੁਤ ਹੀ ਚੰਗਾ ਹੈ। ਇਸ ਨੂੰ ਇਸ ਸਾਬਣ ਦੇ ਵਿੱਚ ਹੀ ਮਿਕਸ ਕਰਦੇ ਨੇ। ਆਹ ਮੈਂ ਦੂਸਰਾ ਕੈਪਸੂਲ ਪਾ ਦਿੱਤਾ ਹੈ ਜੀ ਤੇ ਆਹ ਹੁਣ ਤੀਸਰਾ ਪਾਉਣ ਲੱਗੀ ਹਾਂ। ਤੇ ਇਸ ਨੂੰ ਸਪੈਚੂਲਾ ਨਾਲ ਚੰਗੀ ਤਰ੍ਹਾਂ ਸਾਬਣ ਦੇ ਵਿੱਚ ਮਿਕਸ ਕਰ ਦੇਣਾ ਜੀ। ਤੇ ਹੁਣ ਇਸ ਬਾਉਲ ਨੂੰ ਆਪਾਂ ਪਾਣੀ ਵਿੱਚੋਂ ਕੱਢ ਲਵਾਂਗੇ। ਮੈਂ ਥੋੜ੍ਹਾ ਥੋੜ੍ਹਾ ਕਰਕੇ ਮੋਲਡ ਵਿੱਚ ਇਹ ਸਾਰਾ ਬੈਟਰ ਪਾ ਦੇਣਾ। ਤੁਸੀਂ ਜਿਸ ਵੀ ਸ਼ੇਪ ਦੀ ਸਾਬਣ ਚਾਹੁੰਦੇ ਹੋ, ਉਸੇ ਮੋਲਡ ਵਿੱਚ ਤੁਸੀਂ ਇਸ ਨੂੰ ਬੈਟਰ ਨੂੰ ਪਾ ਦਿਓ ਜੀ। ਮੈਂ ਹਰੇਕ ਡਿਜ਼ਾਈਨ ਦੀ ਸਾਬਣ ਤਿਆਰ ਕਰ ਰਹੀ ਹਾਂ ਤੇ ਆਹ ਵੀ ਆਪਣੇ ਕੋਲ ਜਿਹੜਾ ਸਿਲੀਕੋਨ ਦਾ ਮੋਲਡ ਹੈ ਰੋਜ਼ ਫਲਾਵਰ ਵਾਲਾ, ਉਸ ਵਿੱਚ ਵੀ ਮੈਂ ਸਾਬਣ ਨੂੰ ਪਾ ਦਿੱਤਾ। ਦੋਸਤੋ, ਇਹ ਬਹੁਤ ਹੀ ਸੋਹਣੀ ਤੇ ਬਹੁਤ ਹੀ ਫੇਸ ਲਈ ਹੈਲਦੀ ਸਾਬਣ ਆਪਣੇ ਕੋਲ ਤਿਆਰ ਹੋ ਜਾਵੇਗੀ ਜੀ। ਰੈਗੂਲਰ ਇਸ ਨੂੰ ਰੋਜ਼ ਪੰਦਰਾਂ ਤੋਂ ਵੀਹ ਦਿਨ ਲਗਾਓ ਤੇ ਬਹੁਤ ਹੀ ਨਿਖਾਰ ਆਵੇਗਾ ਆਪਣੇ ਫੇਸ ਤੇ। ਪੰਜ ਸਾਬਣਾਂ ਆਪਣੀਆਂ ਬਣ ਕੇ ਤਿਆਰ ਹੋ ਜਾਣੀਆਂ। ਹੁਣ ਇਸ ਨੂੰ ਦੋ ਘੰਟੇ ਰੂਮ ਟੈਂਪਰੇਚਰ 'ਚ ਰੱਖਣਾ ਜੀ। ਦੋ ਘੰਟੇ ਬਾਅਦ ਹੀ ਇਸ ਨੂੰ ਅਨਮੋਲਡ ਕਰਨਾ ਹੈ ਤੇ ਤੁਹਾਨੂੰ ਮੈਂ ਦਿਖਾਵਾਂਗੀ ਕਿ ਕਿੰਨੀਆਂ ਸੋਹਣੀਆਂ ਸਾਬਣਾਂ ਬਣ ਕੇ ਤਿਆਰ ਹੋਈਆਂ। ਦੋਸਤੋ, ਸਾਬਣ ਨੂੰ ਜੰਮੇ ਹੋਏ ਦੋ ਘੰਟੇ ਹੋ ਚੁੱਕੇ ਜੀ। ਦੋ ਘੰਟੇ ਬਾਅਦ ਮੈਂ ਇਸ ਨੂੰ ਅਨਮੋਲਡ ਕਰ ਰਹੀ ਹਾਂ। ਆ ਦੇਖੋ, ਕਿੰਨੀਆਂ ਸੋਹਣੀਆਂ ਸਾਬਣਾਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਜੀ। ਤੇ ਆਹ ਰੋਜ਼ ਵਾਲੇ ਮੋਲਡ ਵਿੱਚੋਂ ਵੀ ਮੈਂ ਇਸ ਨੂੰ ਨਿਕਾਲ ਰਹੀ ਹਾਂ ਜੀ। ਦੇਖੋ, ਕਿੰਨਾ ਸੋਹਣਾ ਇਸ ਦਾ ਡਿਜ਼ਾਈਨ ਹੈ ਜੀ। ਬਿਲਕੁਲ ਬਾਜ਼ਾਰ ਵਰਗੀ ਸਾਬਣ ਲੱਗ ਰਹੀ ਹੈ ਇਹ। ਆ ਦੇਖੋ ਜੀ, ਸਾਰੀਆਂ ਸਾਬਣਾਂ ਆਪਣੀਆਂ ਅਲੱਗ-ਅਲੱਗ ਡਿਜ਼ਾਈਨ ਦੀਆਂ ਬਣ ਕੇ ਤਿਆਰ ਹੋ ਚੁੱਕੀਆਂ, ਜੋ ਕਿ ਦੇਖਣ ਵਿੱਚ ਵੀ ਬਹੁਤ ਸੋਹਣੀਆਂ ਲੱਗ ਰਹੀਆਂ ਤੇ ਵਰਤੋਂ ਵਿੱਚ ਵੀ ਬਹੁਤ ਹੀ ਫਾਇਦੇਮੰਦ ਹੈ। ਦੋਸਤੋ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਸ਼ੁਰੂ ਤੋਂ ਲੈ ਕੇ ਲਾਸਟ ਤੱਕ, ਉਸ ਤੋਂ ਬਾਅਦ ਇਸ ਨੂੰ ਘਰ ਵਿੱਚ ਜ਼ਰੂਰ ਬਣਾਉਣ ਦੀ ਕੋਸ਼ਿਸ਼ ਕਰਨਾ। ਇਹ ਬਹੁਤ ਹੀ ਸੌਖੀ ਹੈ ਜੀ ਬਣਾਉਣੀ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਦੋਸਤੋ, ਇਹ ਸਾਬਣ ਥੋੜ੍ਹੀ ਨਰਮ ਹੁੰਦੀ ਹੈ ਕਿਉਂਕਿ ਇਸ ਵਿੱਚ ਮੈਂ ਕੋਈ ਵੀ ਕੈਮੀਕਲ ਜਾਂ ਪ੍ਰੀਜ਼ਰਵੇਟਿਵ ਨਹੀਂ ਪਾਇਆ। ਜਦੋਂ ਤੁਸੀਂ ਇਸ ਨੂੰ ਯੂਜ਼ ਕਰ ਲਿੱਤਾ, ਫੇਸ 'ਤੇ ਲਗਾਉਣ ਤੋਂ ਬਾਅਦ ਇਸ ਨੂੰ ਕਲਿੰਗ ਰੈਪ ਦੇ ਵਿੱਚ ਰੈਪ ਕਰਕੇ ਫਰਿੱਜ ਵਿੱਚ ਰੱਖ ਦੇਣਾ ਜੀ, ਕਿਉਂਕਿ ਬਿਲਕੁਲ ਹੀ ਔਰਗੈਨਿਕ ਹੈ, ਪਿਓਰ ਹੈ, ਹਰਬਲ ਹੈ ਜੀ। ਇਸ ਵਿੱਚ ਕੋਈ ਵੀ ਕੈਮੀਕਲ ਨਹੀਂ ਹੈ, ਇਸ ਕਰਕੇ ਥੋੜ੍ਹੀ ਜਿਹੀ ਸੌਫਟ ਹੁੰਦੀ ਹੈ।
ਆ ਦੇਖੋ, ਸਾਰੀਆਂ ਸਾਬਣਾਂ ਬਹੁਤ ਹੀ ਸੋਹਣੀਆਂ ਬਣ ਕੇ ਤਿਆਰ ਹੋਈਆਂ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।